ਤੇ ਬਾਕੀ ਦੇਖੋ ਨਾ ਸਾਰੇ ਇੱਧਰ ਆ ਚੰਡੋਲ ਵਗੈਰਾ ਸਾਰੇ ਲੱਗ ਰਹੇ ਨੇ। ਤੇ ਇੱਧਰ ਮੌਤ ਦਾ ਖੂਹ ਜਿਹਨੂੰ ਕਹਿੰਦੇ ਨੇ ਉਹ ਵੀ ਅੱਜ ਆ ਗਿਆ, ਦੋ ਨੇ ਇਸ ਵਾਰ। ਮੈਨੂੰ ਪਿਛਲੀ ਹਰ ਵਾਰ ਵੀ ਸ਼ਾਇਦ ਦੋ ਸੀ, ਮੈਨੂੰ ਯਾਦ ਨਹੀਂ ਹੈਗਾ I think, ਤੇ ਇਸ ਵਾਰ ਦੋ ਨੇ। ਤੇ ਆਹ ਇੱਧਰ ਕਿਸ਼ਤੀ ਹੋ ਗਈ, ਬਾਕੀ ਆਹ ਇੱਧਰ ਝੂਲੇ ਸਾਰੇ ਹਨਾ। ਲਓ ਜੀ ਸਾਰੇ ਆ ਝੂਲੇ ਲੱਗ ਰਹੇ ਨੇ। ਤੇ ਲਓ ਵੀ ਆਹ ਦੇਖੋ ਸਾਰਾ ਹਨਾ। ਤੇ ਚੱਲਦੇ ਹਾਂ ਅੱਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆਪਾਂ ਮੇਲਾ। ਤੇ ਆਹ ਇੱਕ ਇੱਧਰ ਹਨਾ ਬਣ ਰਿਹਾ, ਬਾਕੀ ਅੱਗੇ ਉੱਧਰ ਵੀ ਬਹੁਤ ਝੂਲੇ ਨੇ ਹਨਾ। ਚੱਲਦੇ ਹਾਂ, ਮੱਥਾ ਆਪਾਂ ਜਿਹੜਾ ਉਹ ਟੇਕਦੇ ਹਾਂ। ਤੇ ਬਹੁਤ ਸੋਹਣੀ ਸਜਾਵਟ ਜਿਹੜੀ ਕੀਤੀ ਗਈ ਆ ਨਾ ਮੇਲੇ ਕਰਕੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਮੱਥਾ ਟੇਕ ਕੇ ਆਪਾਂ ਬਾਹਰ ਆ ਗਏ। ਤੇ ਆਪਾਂ ਜੇ ਗੱਲ ਕਰੀਏ ਬਹੁਤ ਸੰਗਤ ਜਿਹੜੀ ਆ ਗਈ, ਕਿਉਂਕਿ ਬਹੁਤ ਇਕੱਠ ਹੋ ਗਿਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਵੈਸੇ ਪਹਿਲੀ ਚੌਂਕੀ ਜਿਹੜੀ ਪੰਜ ਤਰੀਕ ਨੂੰ ਆ ਨਾ, ਜੇ ਆਪਾਂ ਗੱਲ ਕਰੀਏ, ਪਰ ਸੰਗਤ ਬਹੁਤ ਜਿਹੜੀ ਉਹ ਆ ਰਹੀ ਆ। ਤੇ ਇੱਧਰ ਬਹੁਤ ਸਾਰੀਆਂ ਮਠਿਆਈ ਦੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਨਾ, ਜਿਵੇਂ ਖਜਲਾ ਹੋ ਗਿਆ, ਜਿਵੇਂ ਮੈਂ ਦੱਸਿਆ ਵੀ ਖਜਲਾ ਜਿਹੜੀ ਛਪਾਰ ਦੇ ਮੇਲੇ ਦੀ ਬਹੁਤ ਫੇਮਸ ਮਠਿਆਈ ਆ ਨਾ। ਲਓ ਜੀ ਆਹ ਦੇਖੋ, ਤੇ ਬਾਕੀ ਬਰਫੀ ਹੋ ਗਈ, ਹੋਰ ਵੀ ਬਹੁਤ ਸਾਰੀਆਂ ਮਠਿਆਈਆਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਛਪਾਰ ਤੇ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਛਪਾਰ ਦਾ ਮੇਲਾ ਆ ਗਿਆ ਪੰਜ ਤਰੀਕ ਦਾ ਨਾ। ਤੇ ਅੱਜ ਹੈਗੀ ਤਰੀਕ ਤਿੰਨ, ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂ, ਕਿੰਨੀ ਕੁ ਮੇਲੇ ਦੀਆਂ ਤਿਆਰੀਆਂ ਹੋ ਗਈਆਂ, ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਛਪਾਰ ਤੇ। ਛਪਾਰ ਦਾ ਮੇਲਾ ਲੱਗ ਰਿਹਾ ਪੰਜ ਤਰੀਕ ਨੂੰ, ਪਹਿਲੀ ਚੌਂਕੀ ਪੰਜ ਤਰੀਕ ਨੂੰ ਆ। ਤੇ ਇੱਧਰ ਤਿਆਰੀਆਂ ਜੇ ਆਪਾਂ ਗੱਲ ਕਰੀਏ ਮੇਲੇ ਦੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ ਹਨਾ। ਤੇ ਅੱਜ ਹੈਗੀ ਤਰੀਕ ਤਿੰਨ, ਤੇ ਮਾਲਵੇ ਦਾ ਬਹੁਤ ਵੱਡਾ ਮੇਲਾ ਇਹ ਜੇ ਆਪਾਂ ਗੱਲ ਕਰੀਏ, ਤੇ ਬਹੁਤ ਦੂਰੋਂ ਦੂਰੋਂ ਸੰਗਤ ਇਸ ਮੇਲੇ ਵਿੱਚ ਆਉਂਦੀ ਹੈ ਨਾ। ਜਿਵੇਂ ਆਹ ਦੇਖੋ ਸਾਰੇ ਇੱਧਰ ਝੂਲੇ ਵਗੈਰਾ ਸਾਰੇ ਆ ਗਏ, ਤੇ ਬਹੁਤ ਝੂਲੇ ਬਹੁਤ ਚੰਡੋਲੇ ਮੇਲੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਤੇ ਇੱਧਰ ਮਠਿਆਈ ਦੀਆਂ ਦੁਕਾਨਾਂ ਸਾਰੀਆਂ ਜਿਹੜੀਆਂ ਉਹ ਲੱਗ ਰਹੀਆਂ ਨੇ ਹਨਾ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਆਪਾਂ ਦਰਸ਼ਨ ਵੀ ਕਰਾਵਾਂਗੇ, ਮੱਥਾ ਵੀ ਆਪਾਂ ਟੇਕਾਂਗੇ ਤੇ ਚੱਲਦੇ ਹਾਂ। ਤੇ ਬਾਕੀ ਅੱਗੇ ਤੁਹਾਨੂੰ ਚੰਡੋਲ ਦਿਖਾਉਣੇ, ਜਿਹੜੇ ਵੱਡੇ ਚੰਡੋਲ ਨੇ ਉਹ ਲੱਗ ਚੁੱਕੇ ਨੇ ਹਨਾ, ਤੁਹਾਨੂੰ ਸਾਰੇ ਆਪਾਂ ਦਿਖਾਵਾਂਗੇ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖਦੇ, ਕਿਹੜਾ ਕਿਹੜਾ ਹਰੇਕ ਸਾਲ ਮੇਲੇ ਤੇ ਆਉਂਦਾ ਨਾ। ਤੇ ਤੁਸੀਂ ਆਹ ਦੇਖ ਸਕਦੇ ਹੋ ਸਾਰਾ ਇੱਧਰ ਨਾ। ਲਓ ਵੀ ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਆਪਾਂ ਮੇਲਾ, ਤੇ ਪੰਜ ਤਰੀਕ ਨੂੰ ਤੁਹਾਨੂੰ ਸਾਰਾ ਆਪਾਂ ਮੇਲਾ ਜਿਹੜਾ ਦਿਖਾਵਾਂਗੇ ਹਨਾ। ਤੇ ਰਾਤ ਦਾ ਵਿਊ ਸਾਰਾ ਦਿਖਾਵਾਂਗੇ ਆਉਣ ਵਾਲੇ ਟਾਈਮ ਤੇ, ਤੇ ਨਾਲ ਸਾਰਾ ਤੁਹਾਨੂੰ ਆਪਾਂ ਪ੍ਰੋਪਰ ਜਿਹੜਾ ਮੇਲਾ ਉਹ ਦਿਖਾਵਾਂਗੇ। ਬਾਕੀ ਆਹ ਦੇਖੋ ਇੱਧਰ ਨਾ ਹਰੀ ਦੁਕਾਨਾਂ ਲੱਗ ਰਹੀਆਂ ਨੇ, ਤੇ ਇੱਧਰ ਆ ਵੱਡੇ ਵੱਡੇ ਝੂਲੇ ਆ ਨਾ, ਆਹ ਸਾਰੇ ਇੱਧਰ। ਲਓ ਵੀ ਬ੍ਰੇਕ ਡਾਂਸ ਹੋ ਗਿਆ, ਆਹ ਝੂਲੇ ਇੱਧਰ ਹਜੇ ਤਿਆਰੀਆਂ ਚੱਲ ਰਹੀਆਂ ਨੇ ਨਾ। ਲਓ ਵੀ ਆਹ ਸਭ ਤੋਂ ਵੱਡੇ ਝੂਲੇ ਹੁੰਦੇ ਨੇ, ਇਹ ਰਾਤ ਨੂੰ ਬਹੁਤ ਸੋਹਣੇ ਲੱਗਦੇ ਨੇ ਚੱਲਦੇ, ਲਾਈਟਿੰਗ ਵਗੈਰਾ ਬਹੁਤ ਹੁੰਦੀ ਹੈ ਇਹਨਾਂ ਤੇ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ ਤੇ ਬਾਕੀ ਇੱਧਰ ਵੀ ਤੁਹਾਨੂੰ ਝੂਲੇ ਝੂਲੇ ਤੁਹਾਨੂੰ ਬਹੁਤ ਮਿਲ ਜਾਣਗੇ ਦੇਖਣ ਨੂੰ ਇੱਥੇ ਜੇ ਆਪਾਂ ਗੱਲ ਕਰੀਏ ਛਪਾਰ ਦੇ ਮੇਲੇ ਤੇ। ਬਹੁਤ ਵੱਡਾ ਮੇਲਾ ਹੈ ਜੇ ਆਪਾਂ ਗੱਲ ਕਰੀਏ, ਤੇ ਮਾਲਵੇ ਦਾ ਬਹੁਤ ਵੱਡਾ ਮੇਲਾ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਆਹ ਦੇਖੋ ਸਾਰੇ ਝੂਲੇ ਇੱਧਰ ਹਨਾ। ਲਓ ਜੀ ਤੇ ਬਾਕੀ ਦੇਖੋ ਨਾ ਸਾਰੇ ਇੱਧਰ ਆ ਚੰਡੋਲ ਵਗੈਰਾ ਸਾਰੇ ਲੱਗ ਰਹੇ ਨੇ। ਤੇ ਇੱਧਰ ਮੌਤ ਦਾ ਖੂਹ ਜਿਹਨੂੰ ਕਹਿੰਦੇ ਨੇ, ਉਹ ਵੀ ਅੱਜ ਆ ਗਿਆ। ਦੋ ਨੇ ਇਸ ਵਾਰ, ਮੈਨੂੰ ਲੱਗਦਾ ਪਿਛਲੀ ਹਰ ਵਾਰ ਵੀ ਸ਼ਾਇਦ ਦੋ ਸੀ, ਮੈਨੂੰ ਯਾਦ ਨਹੀਂ ਹੈਗਾ I think, ਤੇ ਇਸ ਵਾਰ ਦੋ ਨੇ। ਤੇ ਆਹ ਇੱਧਰ ਕਿਸ਼ਤੀ ਹੋ ਗਈ, ਬਾਕੀ ਆਹ ਇੱਧਰ ਝੂਲੇ ਸਾਰੇ ਹਨਾ। ਲਓ ਜੀ, ਸਾਰੇ ਆ ਝੂਲੇ ਲੱਗ ਰਹੇ ਨੇ। ਤੇ ਬਾਕੀ ਚੱਲਦੇ ਹਾਂ ਆਪਾਂ, ਮੱਥਾ ਵੀ ਜਿਹੜਾ ਉਹ ਟੇਕਦੇ ਹਾਂ। ਤੇ ਬਾਕੀ ਆਹ ਇੱਧਰ ਹਨਾ ਆ ਗਿਆ ਉਹ, ਇਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ। ਤੇ ਪਰਸੋਂ ਨੂੰ ਮੰਨ ਲਾ ਪਹਿਲੀ ਚੌਂਕੀ ਜਿਹੜੀ ਲੱਗ ਰਹੀ ਆ ਤੇ ਪੰਜ ਤਰੀਕ ਨੂੰ। ਤੇ ਇੱਧਰ ਵੀ ਸਾਰਾ ਨਾ ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਬਾਕੀ ਦੁਕਾਨਾਂ ਵਗੈਰਾ ਬਹੁਤ ਸਾਰੀਆਂ ਅੱਗੇ ਲੱਗ ਗਈਆਂ, ਤੁਹਾਨੂੰ ਉਹ ਵੀ ਆਪਾਂ ਦਿਖਾਉਣੇ ਆ ਨਾ ਸਾਰੀਆਂ। ਤੇ ਇੱਕ ਆਹ ਹੈਗਾ ਅੱਗੇ, ਉਹ ਅੱਗੇ ਆ ਉਹਦੇ। ਲਓ ਜੀ, ਦੇਖ ਸਕਦੇ ਹੋ ਸਾਰਾ ਹਨਾ। ਤੇ ਇੱਧਰ ਹੈਗਾ ਬ੍ਰੇਕ ਡਾਂਸ। ਲਓ ਜੀ, ਤੇ ਆਹ ਦੇਖੋ ਇੱਧਰ ਕਿਸ਼ਤੀ, ਤੇ ਆਹ ਝੂਲੇ ਦਿਖਾਉਂਦੇ ਆ ਤੁਹਾਨੂੰ, ਉੱਧਰੋਂ ਵੀ ਦਿਖਾਵਾਂਗੇ ਤੁਹਾਨੂੰ ਝੂਲੇ ਦਾ ਵਿਊ ਇੱਕ ਵਾਰ ਨਾ ਸਾਰਾ। ਤੇ ਇਹ ਹੈਗੇ ਨੇ ਦੋ ਵੱਡੇ ਝੂਲੇ, ਮੈਨੂੰ ਲੱਗਦਾ ਦੋ ਹੀ ਲੱਗਣਗੇ। ਪਿਛਲੀ ਵਾਰ ਸ਼ਾਇਦ ਇੱਕ ਮੈਨੂੰ ਲੱਗਦਾ ਇੱਧਰ ਵੀ ਸੀ ਸ਼ਾਇਦ, ਤੇ ਇਸ ਵਾਰ ਲਓ ਵੀ ਆਹ ਦੇਖੋ ਸਾਰਾ ਹਨਾ। ਲਓ ਵੀ ਆਹ ਦੇਖੋ ਸਾਰਾ ਹਨਾ। ਤੇ ਚੱਲਦੇ ਹਾਂ ਅੱਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆਪਾਂ ਮੇਲਾ। ਤੇ ਆਹ ਇੱਕ ਇੱਧਰ ਹਨਾ ਬਣ ਰਿਹਾ, ਬਾਕੀ ਅੱਗੇ ਉੱਧਰ ਵੀ ਬਹੁਤ ਝੂਲੇ ਨੇ ਹਨਾ, ਤੇ ਉੱਧਰ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਸਾਰੇ ਹਨਾ। ਲਓ ਜੀ, ਬਾਕੀ ਇੱਧਰ ਦੁਕਾਨਾਂ ਵਗੈਰਾ ਬਹੁਤ ਲੱਗ ਚੁੱਕੀਆਂ ਨੇ। ਜੇ ਆਪਾਂ ਗੱਲ ਕਰੀਏ ਨਾ, ਬਹੁਤ ਵੱਡਾ ਮੇਲਾ ਛਪਾਰ ਦਾ ਮੇਲਾ, ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਇਹ। ਲਓ ਜੀ, ਤੇ ਆਹ ਦੇਖੋ ਇੱਧਰ ਹਨਾ, ਐਵੇਂ ਸਾਰੇ ਝੂਲੇ ਵਗੈਰਾ ਇੱਧਰ ਲੱਗੇ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਪਹਿਲਾਂ ਆਪਾਂ ਮੱਥਾ ਟੇਕ ਲਈਏ ਤੇ ਆਪਾਂ ਨਾਲੇ ਤੁਹਾਨੂੰ ਉੱਧਰ ਦੁਕਾਨਾਂ ਸਾਰੀ ਦਿਖਾ ਦਈਏ, ਤੇ ਫਿਰ ਆਪਾਂ ਇੱਧਰ ਆਉਂਦੇ ਹਾਂ। ਲਓ ਜੀ, ਤੇ ਆਹ ਦੇਖੋ ਇੱਧਰ ਹਨਾ, ਇੱਧਰ ਵੀ ਕਿਸ਼ਤੀ ਆ ਤੇ ਇੱਕ ਵੱਡਾ ਵੱਡਾ ਝੂਲਾ ਇੱਧਰ ਵੀ ਲੱਗ ਰਿਹਾ ਨਾ। ਜਿਵੇਂ ਪਿੱਛੇ ਵੀ ਵੀ ਦੋ ਵੱਡੇ ਝੂਲੇ ਨੇ, ਇੱਕ ਝੂਲਾ ਆਹ ਲੱਗ ਰਿਹਾ, ਤੇ ਕਿਸ਼ਤੀ ਝੂਲੇ ਬਹੁਤ ਨੇ ਹਨਾ ਜੇ ਆਪਾਂ ਗੱਲ ਕਰੀਏ। ਤੇ ਲਓ ਵੀ ਇੱਧਰ ਵੀ ਹਨਾ ਝੂਲੇ ਬਹੁਤ ਆ ਗਏ ਜੇ ਆਪਾਂ ਗੱਲ ਕਰੀਏ, ਚੰਡੋਲ ਵੀ ਬਹੁਤ ਆ ਗਏ ਸਾਰੇ। ਲਓ ਵੀ ਹੁਣ ਆਪਾਂ ਚੱਲਦੇ ਹਾਂ, ਮੱਥਾ ਜਿਹੜਾ ਉਹ ਟੇਕਦੇ ਹਾਂ। ਤੇ ਬਾਕੀ ਛਪਾਰ ਦੇ ਮੇਲੇ ਦੀ ਮਸ਼ਹੂਰ ਜਿਹੜੀ ਮਠਿਆਈ ਆ ਖਜਲਾ, ਉਹ ਵੀ ਹਨਾ ਇੱਥੇ ਤੁਹਾਨੂੰ ਬਹੁਤ ਦੇਖਣ ਨੂੰ ਮਿਲ ਜੂਗੀ। ਤੇ ਬਾਕੀ ਇੱਧਰ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਲੱਗ ਚੁੱਕੀਆਂ ਨੇ ਹਨਾ, ਆਹ ਤੁਸੀਂ ਦੇਖ ਸਕਦੇ ਹੋ। ਮੰਨ ਲਓ ਕਿ ਮੇਲਾ ਇੱਕ ਤਰ੍ਹਾਂ ਦਾ ਸ਼ੁਰੂ ਹੋ ਗਿਆ। ਲਓ ਵੀ ਮੰਨ ਲਓ ਆਪਾਂ ਜੇ ਕਹੀਏ ਨਾ ਵੀ ਇੱਕ ਤਰ੍ਹਾਂ ਦਾ ਮੇਲਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਤੇ ਆਹ ਸਾਰਾ ਇੱਧਰ ਮਠਿਆਈ ਹੋ ਗਈ ਹੈ ਨਾ ਸਾਰੀ, ਤੁਸੀਂ ਦੇਖ ਸਕਦੇ ਹੋ ਖਜਲਾ। ਤੇ ਆਹ ਛਪਾਰ ਦੇ ਮੇਲੇ ਦੀ ਬਹੁਤ ਫੇਮਸ ਮਠਿਆਈ ਆ ਨਾ ਖਜਲਾ। ਲਓ ਜੀ, ਇਹਨੂੰ ਬਾਬਾ ਜੀ ਖਜਲਾ ਹੀ ਕਹਿੰਦੇ ਨੇ ਨਾ ਜੀ, ਖਜਲਾ। ਲਓ ਜੀ, ਇਹ ਛਪਾਰ ਦੇ ਮੇਲੇ ਦੀ ਫੇਮਸ ਮਠਿਆਈ ਆ। ਲਓ ਜੀ, ਤੇ ਚੱਲਦੇ ਹਾਂ ਹੁਣ ਆਪਾਂ ਅੰਦਰ, ਮੱਥਾ ਜਿਹੜਾ ਉਹ ਟੇਕਦੇ ਹਾਂ। ਬਾਕੀ ਪਕੌੜੇ ਵਗੈਰਾ ਹੋ ਗਏ ਹਨਾ, ਤੇ ਬਰਫੀ ਵਗੈਰਾ ਉਹ ਸਾਰੀ ਜਿਹੜੀ ਤਿਆਰ ਪਈ ਆ। ਤੇ ਚੱਲਦੇ ਹਾਂ ਆਪਾਂ ਹੁਣ ਜਿਹੜਾ ਮੱਥਾ ਅੰਦਰ ਟੇਕਦੇ ਹਾਂ। ਚੱਲਦੇ ਹਾਂ ਮੱਥਾ ਆਪਾਂ ਜਿਹੜਾ ਉਹ ਟੇਕਦੇ ਹਾਂ। ਤੇ ਬਹੁਤ ਸੋਹਣੀ ਸਜਾਵਟ ਜਿਹੜੀ ਕੀਤੀ ਗਈ ਆ ਨਾ ਮੇਲੇ ਕਰਕੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆ ਜਾਓ ਆਪਾਂ ਮੱਥਾ ਜਿਹੜਾ ਟੇਕ ਲਈਏ। ਤੇ ਸੰਗਤ ਜਿਹੜਾ ਜਿਹੜਾ ਆਉਣ ਲੱਗ ਗਈ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ।
ਤੇ ਇੱਥੇ ਸਾਰਾ ਇਤਿਹਾਸ ਵੀ ਜਿਹੜਾ ਲਿਖ ਕੇ ਦੱਸਿਆ ਗਿਆ। ਲਓ ਜੀ, ਇਸ ਸਥਾਨ ਤੇ ਲੱਗ ਰਿਹਾ ਛਪਾਰ ਦਾ ਮੇਲਾ, ਪੰਜਾਬ ਦਾ ਸਭ ਤੋਂ ਵੱਡਾ ਮੇਲਾ। ਮੱਥਾ ਟੇਕ ਕੇ ਆਪਾਂ ਬਾਹਰ ਆ ਗਏ ਤੇ ਆਪਾਂ ਜੇ ਗੱਲ ਕਰੀਏ ਬਹੁਤ ਸੰਗਤ ਜਿਹੜੀ ਆ ਗਈ, ਕਿਉਂਕਿ ਬਹੁਤ ਇਕੱਠ ਹੋ ਗਿਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਵੈਸੇ ਪਹਿਲੀ ਚੌਂਕੀ ਜਿਹੜੀ ਪੰਜ ਤਰੀਕ ਨੂੰ ਆ ਨਾ, ਜੇ ਆਪਾਂ ਗੱਲ ਕਰੀਏ, ਪਰ ਸੰਗਤ ਬਹੁਤ ਜਿਹੜੀ ਉਹ ਆ ਰਹੀ ਆ। ਤੇ ਇੱਧਰ ਬਹੁਤ ਸਾਰੀਆਂ ਮਠਿਆਈ ਦੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਨਾ, ਜਿਵੇਂ ਖਜਲਾ ਹੋ ਗਿਆ, ਮੈਂ ਦੱਸਿਆ ਵੀ ਖਜਲਾ ਜਿਹੜੀ ਛਪਾਰ ਦੇ ਮੇਲੇ ਦੀ ਬਹੁਤ ਫੇਮਸ ਮਠਿਆਈ ਆ ਨਾ। ਲਓ ਜੀ, ਆਹ ਦੇਖੋ, ਤੇ ਬਾਕੀ ਬਰਫੀ ਹੋ ਗਈ, ਹੋਰ ਵੀ ਬਹੁਤ ਸਾਰੀਆਂ ਮਠਿਆਈਆਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਤੇ ਆਹ ਖਜਲਾ ਜਿਹੜੀ ਇਹ ਛਪਾਰ ਦੇ ਮੇਲੇ ਦੀ ਫੇਮਸ ਮਠਿਆਈ ਆ। ਲਓ ਜੀ, ਮੈਂ ਦੇਖੋ ਸਾਰਾ ਹਨਾ। ਤੇ ਅੱਗੇ ਦੁਕਾਨਾਂ ਵਗੈਰਾ ਜਿਹੜੀਆਂ ਲੱਗ ਚੁੱਕੀਆਂ ਨੇ, ਜਿਵੇਂ ਤੁਹਾਨੂੰ ਦਿਖਾ ਦਿੰਦੇ ਆਪਾਂ ਨਾ ਇੱਧਰ ਸਾਰੀਆਂ। ਲਓ ਵੀ ਬੱਚਿਆਂ ਦੀਆਂ ਖੇਡਾਂ ਹੋ ਗਈਆਂ ਜਿਵੇਂ, ਬਾਕੀ ਹੋਰ ਵੀ ਇੱਧਰ ਕਾਫੀ ਹੈ ਨਾ ਜਿਹੜੀਆਂ ਚੀਜ਼ਾਂ ਨੇ ਉਹ ਦੁਕਾਨਾਂ ਜਿਹੜੀਆਂ ਇੱਥੇ ਲੱਗ ਚੁੱਕੀਆਂ ਨੇ ਸਾਰੀਆਂ, ਦੇਖ ਸਕਦੇ ਹੋ। ਅੱਗੇ ਭਾਂਡਿਆਂ ਦੀਆਂ ਹੋ ਗਈਆਂ ਨਾ, ਐਵੇਂ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਉਹ ਲੱਗ ਚੁੱਕੀਆਂ ਨੇ। ਮੰਨ ਲਓ ਕਿ ਛਪਾਰ ਦਾ ਮੇਲਾ ਇੱਕ ਤਰ੍ਹਾਂ ਦਾ ਜਿਹੜਾ ਸ਼ੁਰੂ ਹੋ ਗਿਆ ਹੈ ਨਾ, ਮੰਨ ਲਓ ਕਿ ਇੱਕ ਤਰ੍ਹਾਂ ਦਾ ਛਪਾਰ ਦਾ ਮੇਲਾ ਜਿਹੜਾ ਸ਼ੁਰੂ ਹੋ ਚੁੱਕਿਆ ਤੇ ਦੁਕਾਨਾਂ ਵਗੈਰਾ ਜਿਹੜੀਆਂ ਸਾਰੀਆਂ ਲੱਗ ਚੁੱਕੀਆਂ ਨੇ। ਲਓ ਜੀ, ਤੇ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਨਾ। ਲਓ ਵੀ ਇੱਧਰ, ਤੇ ਆਹ ਮੋਬਾਈਲ ਸੇਲ ਧਮਾਕਾ। ਲਓ ਜੀ, ਇਹ ਕਾਫੀ ਅੰਦਰ ਨੂੰ ਹੈ ਨਾ ਜੇ ਆਪਾਂ ਗੱਲ ਕਰੀਏ। ਲਓ ਜੀ, ਇੱਥੇ ਆ ਸੇਲ ਹੈ ਨਾ ਵੀਹ ਰੁਪਈਏ, ਵੀਹ ਰੁਪਈਏ ਸਾਰਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਸਾਰਾ ਵੀਹ ਰੁਪਈਏ ਹੈ ਨਾ। ਬਾਕੀ ਇੱਧਰ ਵੀ ਸੇਲ ਲੱਗੀ ਆ, ਬਾਕੀ ਆ ਬੈਗ ਵਗੈਰਾ ਉੱਧਰ ਵੀ ਹੈ ਨਾ। ਲਓ ਵੀ, ਤੇ ਆਹ ਤੀਹ ਰੁਪਈਏ ਸਾਰਾ। ਤੇ ਇੱਧਰ ਵੀ ਤੁਹਾਨੂੰ ਦੁਕਾਨਾਂ ਪੜੀ ਸਾਰੇ ਦਿਖਾ ਦਿੰਦੇ ਆ। ਲਓ ਜੀ, ਬਾਕੀ ਤੁਹਾਨੂੰ ਆਪਾਂ ਚੰਡੋਲ ਵਗੈਰਾ ਵੀ ਸਾਰੇ ਉੱਧਰ ਦਿਖਾ ਦਿੰਦੇ ਆ। ਲਓ ਜੀ, ਤੇ ਦੁਕਾਨਾਂ ਵਗੈਰਾ ਸਾਰੀਆਂ ਜਿਹੜੀਆਂ ਉਹ ਲੱਗ ਚੁੱਕੀਆਂ ਨੇ ਤੇ ਛਪਾਰ ਦਾ ਮੇਲਾ ਜਿਹੜਾ ਸ਼ੁਰੂ ਹੋ ਚੁੱਕਿਆ। ਜੇ ਆਪਾਂ ਗੱਲ ਕਰੀਏ ਨਾ, ਇੱਧਰ ਵੀ ਸਾਰਾ ਤੁਸੀਂ ਸੇਲ ਦੇਖ ਸਕਦੇ ਹੋ ਵੀਹ ਰੁਪਈਏ। ਲਓ ਜੀ, ਇੱਧਰ ਵੀ ਸਾਰੀਆਂ ਲਓ ਵੀ ਸੇਲ ਵੀਹ ਰੁਪਈਏ, ਵੀਹ ਰੁਪਈਏ ਹੈ ਨਾ। ਲਓ ਜੀ, ਤੇ ਆਹ ਦੇਖੋ ਇੱਧਰ ਹੈ ਨਾ, ਲਓ ਵੀ ਇੱਧਰ ਮੋਬਾਈਲਾਂ ਦੇ ਕਵਰ, ਅਸੈਸਰੀ ਹੈ ਨਾ, ਬਾਕੀ ਹੋਰ ਵੀ ਜੋ ਕਿਚਨ ਦਾ ਸਾਰਾ ਸਮਾਨ ਆ। ਤੇ ਆਪਾਂ ਆਉਣ ਵਾਲੇ ਦਿਨਾਂ ਤੁਹਾਨੂੰ ਸਾਰਾ ਪ੍ਰੋਪਰ ਜਦੋਂ ਮੇਲਾ ਲੱਗ ਵੀ ਜਾਊਗਾ ਉਦੋਂ ਵੀ ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ ਪੰਜ ਤਰੀਕ ਨੂੰ। ਲਓ ਜੀ, ਬਾਕੀ ਆਹ ਦੇਖੋ ਇੱਧਰ ਐਨਕਾਂ ਵਗੈਰਾ ਹੋ ਗਈਆਂ ਹੈ ਨਾ। ਬਹੁਤ ਵੱਡਾ ਜਿਹੜਾ ਮੇਲਾ ਹੈ ਛਪਾਰ ਦਾ ਆਪਾਂ ਕਹਿ ਸਕਦੇ ਹਾਂ ਨਾ, ਤੇ ਬਹੁਤ ਦੂਰੋਂ ਦੂਰੋਂ ਸੰਗਤ ਇੱਥੇ ਜਿਹੜੀ ਮੱਥਾ ਟੇਕਣ ਆਉਂਦੀ ਹੈ। ਬਾਕੀ ਇੱਧਰ ਸਾਰੀਆਂ ਤਿਆਰੀਆਂ ਨੇ ਜਿਹੜੀਆਂ ਮੇਲੇ ਦੀਆਂ ਚੱਲ ਰਹੀਆਂ ਨੇ, ਚੰਡੋਲ ਵਗੈਰਾ ਲੱਗ ਰਹੇ ਨੇ। ਤੇ ਆਪ ਬਾਈ ਕੋਲ ਹੋ ਗਿਆ, ਬਾਈ ਨੇ ਸਾਰਾ ਸਮਾਨ ਜਿਹੜਾ ਹੱਥੀਂ ਤਿਆਰ ਕੀਤਾ ਹੋਇਆ ਨਾ, ਤੁਸੀਂ ਸਾਰਾ ਦੇਖ ਸਕਦੇ ਹੋ। ਆਹ ਲਓ ਵੀ, ਇਹ ਸਾਰਾ ਜਿਹੜਾ ਬਾਈ ਇਹਨਾਂ ਨੇ ਸਮਾਨ ਤਿਆਰ ਕੀਤਾ ਹੈਂਡਮੇਡ ਆ, ਮੰਨ ਲਓ ਕਿ ਹੱਥੀਂ ਤਿਆਰ ਕੀਤਾ ਹੋਇਆ ਸਾਰਾ ਇਹ। ਜਿਵੇਂ ਆਹ ਸਾਰਾ ਦੇਖ ਸਕਦੇ ਹੋ ਨਾ। ਕਿਆ ਪ੍ਰਾਈਸ ਹੈ ਇਸਕਾ?
डेढ़ सौ।
ਡੇਢ ਸੌ। ਓਕੇ। ਜਿਵੇਂ ਆਹ ਬੁਰਸ਼ ਦੇਖ ਸਕਦੇ ਹੋ ਨਾ, ਇਹ ਸਾਰਾ ਮਤਲਬ ਇਹ ਹੈ ਇਹਨਾਂ ਨੇ ਹੱਥਾਂ ਨਾਲ ਤਿਆਰ ਕੀਤਾ, ਜਿਵੇਂ ਆਹ ਕੱਪ ਵਗੈਰਾ ਹੋਵੇ। ਆਪਾਂ ਸਾਰਸ ਮੇਲੇ ਦੇ ਵਿੱਚ ਦੇਖਦੇ ਹਾਂ ਤਕਰੀਬਨ ਆਪਾਂ ਨੂੰ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਤੇ ਛਪਾਰ ਦੇ ਮੇਲੇ ਤੇ ਵੀ ਮੰਨ ਲਓ ਤੁਹਾਨੂੰ ਇਹ ਚੀਜ਼ਾਂ ਜਿਹੜੀ ਦੇਖਣ ਨੂੰ ਮਿਲ ਜਾਣਗੀਆਂ। ਤੇ ਆਹ ਸਾਰਾ ਦੇਖੋ ਇੱਧਰ ਨਾ, ਇਹ ਸਾਰਾ ਬਾਈ ਉਹਨਾਂ ਨੇ ਹੱਥੀਂ ਤਿਆਰ ਕੀਤਾ ਹੋਇਆ, ਬਹੁਤ ਸੋਹਣਾ ਆਪਾਂ ਜੇ ਗੱਲ ਕਹੀਏ ਨਾ। ਲਓ ਜੀ, ਤੇ ਆ ਜਿਵੇਂ ਫਲਾਵਰ ਵਾਲਾ ਹੋ ਗਿਆ ਨਾ। ਲਓ ਜੀ, ਲਓ ਵੀ ਦੁਕਾਨਾਂ ਵਗੈਰਾ ਤੁਹਾਨੂੰ ਆਪਾਂ ਸਾਰੀਆਂ ਦਿਖਾਤੀਆਂ, ਤੇ ਬਹੁਤ ਇਕੱਠ ਜੇ ਆਪਾਂ ਗੱਲ ਕਰੀਏ ਹੋ ਗਿਆ, ਬਹੁਤ ਸੰਗਤ ਜਿਹੜੀ ਆ ਰਹੀ ਹੈ ਨਾ। ਬਾਕੀ ਦੁਕਾਨਾਂ ਵਗੈਰਾ ਹਜੇ ਲੱਗ ਰਹੀਆਂ ਨੇ, ਜਿਵੇਂ ਇੱਧਰ ਤੁਹਾਨੂੰ ਆਪਾਂ ਦਿਖਾਈਆਂ ਨੇ ਸਾਰੀਆਂ। ਲਓ ਜੀ, ਬਾਕੀ ਆਹ ਇੱਧਰ ਝੂਲੇ ਵਗੈਰਾ ਹਨਾ ਸਾਰੇ ਇੱਧਰ ਰੈਡੀ ਹੋ ਗਏ ਤਕਰੀਬਨ, ਬਸ ਚੰਡੋਲਾਂ ਦੀਆਂ ਮੰਨ ਲਾ ਉਹ ਬੈਠਣ ਵਾਲੇ ਹੁੰਦੇ ਨੇ, ਉਹ ਲਾਉਣ ਵਾਲੇ ਨੇ। ਤੇ ਬਾਕੀ ਆਹ ਦੇਖੋ ਸਾਰਾ ਇੱਧਰ। ਲਓ ਜੀ, ਬਾਕੀ ਬਹੁਤ ਸੰਗਤ ਜਿਹੜੀ ਆ ਰਹੀ ਹੈ ਨਾ। ਬਾਕੀ ਆਹ ਦੇਖੋ ਸਾਰੇ ਚੰਡੋਲ ਤੇ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਨਾ। ਤੇ ਜਿਵੇਂ ਹੁਣ ਦੱਸਿਆ ਸੀ ਨਾ ਵੀ ਜੋ ਹੁੰਦੇ ਨੇ ਮੌਤ ਦੇ ਖੂਹ, ਦੋ ਨੇ ਇਸ ਵਾਰ, ਤੇ ਪਿਛਲੇ ਸਾਲ ਮੈਨੂੰ ਯਾਦ ਨਹੀਂ, ਸ਼ਾਇਦ ਦੋ ਹੀ ਹੋਣ, ਤੇ ਇਸ ਵਾਰ ਦੋ ਨੇ। ਲਓ ਜੀ, ਬਾਕੀ ਆਹ ਦੇਖੋ ਸਾਰਾ ਇੱਧਰ ਹੈ ਨਾ, ਤੇ ਆਹ ਸਾਰਾ ਇੱਧਰ ਮੰਨ ਲਓ ਜਵਾਕਾਂ ਵਾਸਤੇ, ਬੱਚਿਆਂ ਵਾਸਤੇ ਹੈ ਨਾ ਚੀਜ਼ਾਂ ਸਾਰੇ, ਆਹ ਕਿਸ਼ਤੀਆਂ ਤੇ ਆਹ ਸੌਰੀ ਗੱਡੀਆਂ ਤੇ ਇੱਦਾਂ ਦੀਆਂ ਸਾਰੇ ਚੰਡੋਲ, ਤੇ ਆਹ ਇੱਧਰ ਮੌਤ ਦਾ ਖੂਹ ਹੈ ਨਾ, ਸਾਰੇ ਤਿਆਰ ਹੋ ਰਹੇ ਨੇ ਤਕਰੀਬਨ, ਚੱਲ ਪਏ ਮੰਨ ਲਓ ਕਿ ਤਿਆਰ ਨੇ, ਬਸ ਪੰਜ ਤਰੀਕ ਨੂੰ ਚੱਲ ਪੈਣਗੇ। ਤੇ ਆਹ ਇੱਧਰ ਝੂਲਾ ਹੈ ਨਾ ਸਾਰਾ। ਲਓ ਵੀ, ਬਾਕੀ ਤੁਹਾਨੂੰ ਵੱਡੇ ਝੂਲੇ ਵੀ ਆਪਾਂ ਇੱਕ ਵਾਰ ਫਿਰ ਤੋਂ ਸਾਰੇ ਦਿਖਾ ਦਿੰਦੇ ਹਾਂ। ਤੇ ਬਹੁਤ ਵੱਡਾ ਮੇਲਾ ਛਪਾਰ ਦਾ ਨਾ, ਤੇ ਕਿਹੜਾ ਕਿਹੜਾ ਹਰੇਕ ਸਾਲ ਮੇਲੇ 'ਤੇ ਆਉਂਦਾ ਉਹ ਵੀ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਆਹ ਇੱਧਰ ਹੈ ਨਾ ਹਜੇ ਲੱਗ ਰਹੀ ਆ ਕਿਸ਼ਤੀ। ਲਓ ਵੀ, I think ਕਿਸ਼ਤੀ ਵੀ ਆ, I think ਹਾਂ ਕਿਸ਼ਤੀ ਵੀ ਆ। ਬਾਕੀ ਆਹ ਦੇਖੋ ਇੱਧਰ ਹੈ ਨਾ, ਲਓ ਵੀ ਚੰਡੋਲ। ਤੇ ਆ ਜਾਓ ਚੱਲਦੇ ਹਾਂ ਆਪਾਂ ਅੱਗੇ, ਤੇ ਇੱਧਰੋਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਹੁਣ। ਲਓ ਵੀ, ਇੱਥੇ ਮੋਟਰਸਾਈਕਲ ਵਾਲਾ ਹੁੰਦਾ, ਪਿਛਲੇ ਸਾਲ ਵੀ ਆਪਾਂ ਤੁਹਾਨੂੰ ਦਿਖਾਇਆ ਸੀ, ਇਸ ਸਾਲ ਵੀ ਦਿਖਾਵਾਂਗੇ। ਤੇ ਬਾਕੀ ਆਹ ਦੇਖੋ ਸਾਰਾ ਹੈ ਨਾ, ਆਹ ਚੰਡੋਲ ਸਾਰੇ ਲੱਗ ਰਹੇ ਆ। ਲਓ ਜੀ, ਤੇ ਇਹ ਤੀ ਛਪਾਰ ਦਾ ਮੇਲਾ ਤਿੰਨ ਤਰੀਕ ਦਾ ਤੁਹਾਨੂੰ ਆਪਾਂ ਦਿਖਾਇਆ। ਲਓ ਜੀ, ਤੇ ਪੰਜ ਤਰੀਕ ਨੂੰ ਆਪਾਂ ਤੁਹਾਨੂੰ ਸਾਰਾ ਮੇਲਾ ਜਿਹੜਾ ਦਿਖਾਵਾਂਗੇ। ਪੰਜ ਤਰੀਕ ਨੂੰ ਪਹਿਲੀ ਚੌਂਕੀ ਆ। ਤੇ ਵੈਸੇ ਜੇ ਆਪਾਂ ਗੱਲ ਕਰੀਏ ਮੇਲਾ ਸਟਾਰਟ ਹੋ ਗਿਆ ਬਸ, ਯਾਨੀ ਝੂਲੇ ਝਾਲੇ ਵਗੈਰਾ ਉਹ ਚੱਲੇ ਨਹੀਂ ਹੈਗੇ। ਜਿਵੇਂ ਕਿਸ਼ਤੀ ਮੇਰੇ ਹਿਸਾਬ ਨਾਲ ਚੱਲ ਪੂਗੀ ਕਿਉਂਕਿ ਇਹ ਰੈਡੀ ਆ। ਤੇ ਬਾਕੀ ਚੰਡੋਲ ਵਗੈਰਾ ਵੀ ਮਤਲਬ ਕੱਲ੍ਹ ਨੂੰ ਜਾਂ ਸ਼ਾਮ ਤੱਕ ਚੱਲ ਪੈਣਗੇ। ਤੇ ਬਾਕੀ ਇੱਧਰ ਸਾਰਾ ਦੇਖੋ ਨਾ, ਇੱਧਰ ਵੀ ਬਹੁਤ ਸਾਰੀਆਂ, ਜੇ ਆਪਾਂ ਗੱਲ ਕਰੀਏ ਇੱਥੇ ਝੂਲੇ ਕਿਸ਼ਤੀਆਂ ਤੁਹਾਨੂੰ ਬਹੁਤ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ, ਕਿਉਂਕਿ ਬਹੁਤ ਵੱਡਾ ਮੇਲਾ ਹੁੰਦਾ ਨਾ ਛਪਾਰ ਦਾ ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਆਹ ਇੱਧਰ ਸਾਰਾ, ਲਓ ਵੀ ਆਹ ਵੀ ਕਿਸ਼ਤੀਆਂ ਇੱਧਰ ਤਿਆਰ ਹੋ ਗਈਆਂ, ਅੱਗੇ ਵੀ ਬਹੁਤ ਸਾਰੇ ਝੂਲੇ ਨੇ ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਆਹ ਦੇਖੋ ਇੱਧਰ ਨਾ, ਤੇ ਸਾਰਾ ਤੁਹਾਨੂੰ ਆਪਾਂ ਮੇਲਾ ਜਿਹੜਾ ਉਹ ਦਿਖਾਤਾ। ਤੇ ਆਹ ਦੇਖੋ ਇੱਧਰ, ਲਓ ਵੀ ਬਾਕੀ ਹਜੇ ਤਿਆਰੀਆਂ ਨੇ ਜਿਹੜੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ, ਜਿਵੇਂ ਚੰਡੋਲ ਕਿਸ਼ਤੀ ਰਹਿ ਗਈਆਂ। ਬਾਕੀ ਇੱਧਰ ਪੇਂਟ ਵਗੈਰਾ ਬਾਈ ਹੁਣੀ ਕਰ ਰਹੇ ਨੇ ਹਜੇ। ਲਓ ਵੀ ਤਾਜ਼ਾ। ਤੇ ਆਹ ਦੇਖੋ ਸਾਰਾ ਇੱਧਰ ਨਾ, ਇੱਧਰ ਵੀ ਸਾਰੇ ਝੂਲੇ ਵਗੈਰਾ ਜਿਹੜੇ ਲੱਗ ਰਹੇ ਨੇ, ਜਿਵੇਂ ਆਹ ਦੇਖੋ ਸਾਰੇ ਇੱਧਰ। ਲਓ ਜੀ, ਤੇ ਬਾਕੀ ਤੁਹਾਨੂੰ ਆਪਾਂ ਆਉਣ ਵਾਲੇ ਦਿਨਾਂ ਸਾਰਾ ਮੇਲਾ ਜਿਹੜਾ ਉਹ ਦਿਖਾਵਾਂਗੇ ਹਨਾ। ਬਾਕੀ ਆਹ ਦੇਖੋ ਇੱਧਰ, ਲਓ ਜੀ। ਲਓ ਜੀ, ਆਪਾਂ ਤੁਹਾਨੂੰ ਸਾਰਾ ਛਪਾਰ ਦਾ ਮੇਲਾ ਜਿਹੜਾ ਉਹ ਦਿਖਾਇਆ। ਤੇ ਲਓ ਵੀ, ਤੇ ਮੇਲੇ ਦੀਆਂ ਤਿਆਰੀਆਂ ਨੇ ਜਿਹੜੀਆਂ ਚੱਲ ਰਹੀਆਂ ਨੇ। ਤੇ ਜਿਵੇਂ ਤੁਹਾਨੂੰ ਸਾਰਾ ਆਪਾਂ ਮੇਲਾ ਤਕਰੀਬਨ ਦਿਖਾਤਾ। ਤੇ ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਵੀ ਕਿਹੜਾ ਕਿਹੜਾ ਹਰੇਕ ਸਾਲ ਮੇਲੇ ਤੇ ਆਉਂਦਾ ਹਨਾ। ਤੇ ਤੁਹਾਨੂੰ ਤਕਰੀਬਨ ਆਪਾਂ ਸਾਰਾ ਮੇਲਾ ਜਿਹੜਾ ਉਹ ਦਿਖਾਤਾ ਵੀ ਇੰਨੀ ਕੁ ਮੇਲੇ ਦੀਆਂ ਤਿੰਨ ਤਰੀਕ ਤੱਕ ਜਿਹੜੀਆਂ ਤਿਆਰੀਆਂ ਨੇ ਉਹ ਹੋ ਚੁੱਕੀਆਂ ਨੇ। ਮਤਲਬ ਕਿ ਝੂਲੇ ਵਗੈਰਾ ਬਸ ਰਹਿ ਗਏ ਚੱਲਣੋਂ, ਮਤਲਬ ਫਿੱਟ ਫੁੱਟ ਹੋ ਗਏ। ਬਸ ਕੱਲ੍ਹ ਨੂੰ ਯਾਨੀ ਝੂਲੇ ਮੇਰੇ ਹਿਸਾਬ ਨਾਲ ਸਾਰੇ ਚੰਡੋਲ ਵਗੈਰਾ ਸਾਰੇ ਚੱਲ ਪੈਣਗੇ। ਲਓ ਜੀ, ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਛਪਾਰ ਦਾ ਮੇਲਾ ਦਿਖਾਇਆ। ਅੱਜ ਹੈਗੀ ਤਰੀਕ ਤਿੰਨ ਤੇ ਤੁਹਾਨੂੰ ਤਿੰਨ ਤਰੀਕ ਦਾ ਆਪਾਂ ਸਾਰਾ ਮੇਲਾ ਦਿਖਾਇਆ ਤੇ ਆਉਣ ਵਾਲੇ ਦਿਨਾਂ ਵੀ ਤੁਹਾਨੂੰ ਸਾਰਾ ਆਪਣਾ ਮੇਲਾ ਉਹ ਦਿਖਾਵਾਂਗੇ। ਸੋ ਇਹ ਵੀਡੀਓ ਨੂੰ ਕਰਦੇ ਹਾਂ ਆਪਾਂ ਐਂਡ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।